ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਦੂਸਰੇ ਸੰਦੂਖ ਦਾ ਪੰਜਵਾਂ ਭਾਗ, ਲਾਸਟ ਪੰਜਵਾਂ ਪਾਰਟ ਤੇ ਬਿਲਕੁਲ ਤਿਆਰ ਹੋ ਚੁੱਕਿਆ ਜੀ ਸੰਦੂਖ, ਨਵਾਂ ਪਿੱਤਲ ਲੱਗ ਕੇ। ਪਹਿਲਾਂ ਤਾਂ ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, YouTube channel ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਜੀ ਸਾਰਿਆਂ ਦੇ ਨਾਲ ਸਾਂਝੀ, ਸਾਰਿਆਂ ਦੇ ਨਾਲ ਕਰੋ ਜੀ ਸ਼ੇਅਰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਲਓ ਜੀ, ਸੰਦੂਖ ਪੂਰਾ ਪ੍ਰੋਪਰ ਤਿਆਰ ਹੋ ਰਿਹਾ, ਹੋ ਚੁੱਕਿਆ ਵਾ। ਦੇਖੋ, ਪਿੱਤਲ ਦੇ ਵਿੱਚ ਕੱਲੇ ਕੱਲੇ ਪਿੱਤਲ ਦੇ ਵਿੱਚ ਕੱਲਾ ਅਲੱਗ-ਅਲੱਗ ਡਿਜ਼ਾਈਨ, ਸਾਰਿਆਂ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਕੀਤਾ ਜੀ ਆਪਾਂ। ਸਾਰੀਆਂ ਡੱਬੀਆਂ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਆ, ਦੇਖ ਸਕਦੇ ਹੋ ਤੁਸੀਂ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਸਾਡੇ ਕੋਲੇ ਲੈ ਕੇ ਆ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਤੇ ਇਹਨਾਂ ਸੰਦੂਖਾਂ ਦਾ ਇੱਕ ਤੋਂ ਲੈ ਕੇ ਚਾਰ ਤੱਕ ਪਾਰਟਸ ਅਲੱਗ-ਅਲੱਗ ਵੀਡੀਓ ਪਾਈ ਗਈ ਹੈ ਜੀ। ਤੇ ਇਸ ਸੰਦੂਖ ਦੀ ਇਹ ਲਾਸਟ ਪੰਜਵਾਂ ਪਾਰਟ ਆ ਜੀ, ਬਿਲਕੁਲ ਫਾਈਨਲ ਟੱਚ ਆ। ਪਿੱਤਲ ਲੱਗ ਚੁੱਕਿਆ, ਕੋਕੇ ਲੱਗ ਚੁੱਕੇ ਆ, ਬਿਲਕੁਲ ਤਿਆਰ ਆ ਜੀ ਬਿਲਕੁਲ ਸੰਦੂਖ। ਤੁਸੀਂ ਵੀ ਆਪਣਾ ਸੰਦੂਖ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਅਗਰ ਸਾਡੇ ਕੋਲੋਂ ਤੁਸੀਂ ਸੰਦੂਖ ਮੁੱਲ ਲੈਣਾ, ਮੁੱਲ ਲੈ ਸਕਦੇ ਹੋ। ਆਪਣਾ ਸੰਦੂਖ ਤਿਆਰ ਕਰਵਾਉਣਾ, ਆਪਣਾ ਤਿਆਰ ਕਰਵਾ ਸਕਦੇ ਹੋ ਜੀ। ਸਾਡਾ ਨੰਬਰ ਨੋਟ ਕਰ ਲਓ ਜੀ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਆਪਣੇ ਸੰਦੂਖ ਤਿਆਰ ਕਰਵਾਓ। ਘੱਟੋ ਘੱਟ ਛੇ ਸੱਤ ਦਿਨ ਹੋ ਗਏ ਸੰਦੂਖਾਂ ਦੀ ਤਿਆਰੀ ਚੱਲਦੀ ਨੂੰ ਤੇ ਅਜੇ ਇੱਕ ਸੰਦੂਖ ਬਾਕੀ ਆ ਤੇ ਉਹਨੂੰ ਹੁਣ ਇਹਦੇ ਬਾਅਦ ਚੋਂ ਤਿਆਰ ਕਰਨ ਲੱਗਣਾ। ਹੁਣ ਇਹ ਸੰਦੂਖ ਪੂਰਾ ਪ੍ਰੋਪਰ ਤਿਆਰ ਹੋ ਚੁੱਕਿਆ ਜੀ। ਅਗਰ ਕਿ ਕੋਈ ਭੈਣ ਭਰਾ ਵੀਰ ਇਸ ਸੰਦੂਖ ਦਾ ਚਾਹਵਾਨ ਹੈਗਾ ਜੀ ਲੈਣ ਦਾ, ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਆਪਣੇ ਸੰਦੂਖ ਤਿਆਰ ਕਰਵਾਓ ਜੀ, ਪੁਰਾਣੇ ਜਿਹੜੇ ਘਰਾਂ 'ਚ ਪਏ ਆ, ਆਪਣੇ ਸੰਦੂਖ ਤਿਆਰ ਕਰਵਾਓ। ਅਗਰ ਤੁਸੀਂ ਉਹਨੂੰ ਸੇਲ ਕਰਨਾ, ਸਾਡੇ ਨਾਲ ਗੱਲ ਕਰਕੇ ਸਾਨੂੰ ਸੇਲ ਕਰ ਸਕਦੇ ਹੋ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਪਿੰਡ ਜੋਧਾਂ ਦੇ ਵਿੱਚ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਇਹ ਸੰਦੂਖ ਪੂਰਾ ਪ੍ਰੋਪਰ ਅੱਜ ਤਿਆਰ ਹੋ ਗਿਆ ਜੀ ਤੇ ਹੁਣ ਇਹਨੂੰ ਆਪਾਂ ਕਰਨਾ ਜੀ ਰੈਪ, ਤਾਂ ਕਿ ਇਹ ਮਿੱਟੀ ਘੱਟੇ ਤੋਂ ਬਚਿਆ ਜਾ ਸਕੇ, ਮਿੱਟੀ ਘੱਟਾ ਨਾ ਪਵੇ ਇਹਦੇ ਤੇ। ਤੇ ਹੁਣ ਆਪਾਂ ਇਹਨੂੰ ਕਰਨ ਲੱਗਣਾ ਜੀ ਰੈਪ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਜੀ ਸ਼ੇਅਰ ਤੇ ਸਾਰੇ ਨਾਲ ਸਾਂਝੀ ਕਰਿਓ। ਅਗਰ ਕਿਸੇ ਨੇ ਸੰਦੂਖ ਤਿਆਰ ਕਰਵਾਉਣਾ, ਚਰਖਾ ਤਿਆਰ ਕਰਵਾਉਣਾ, ਮਧਾਣੀ ਚੱਕੀ ਤਿਆਰ ਕਰਵਾਉਣੀ ਆ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਹਰ ਇੱਕ ਪੰਜਾਬੀ ਸੱਭਿਆਚਾਰ ਨੂੰ ਆਪਾਂ ਤਿਆਰ ਕਰਦੇ ਹਾਂ ਜੀ, ਨਵਾਂ ਵੀ ਬਣਾਉਂਦੇ ਹਾਂ ਤੇ ਪੁਰਾਣੇ ਨੂੰ ਮੋਡੀਫਾਈ ਤਿਆਰ ਵੀ ਕਰਦੇ ਹਾਂ।
ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ।